ਸਤਿ ਸ਼੍ਰੀ ਅਕਾਲ ਜੀ, ਸਵਾਗਤ ਹੈ ਤੁਹਾਡਾ Waheguru cloth house and boutique Budhlada ਵੱਲੋਂ। ਪਲੀਜ਼ ਵੀਡੀਓ ਦੇਖਣ ਤੋਂ ਪਹਿਲਾਂ ਮੇਰੇ ਚੈਨਲ ਨੂੰ ਕਰ ਲਓ ਸਬਸਕ੍ਰਾਈਬ ਤੇ ਬੈਲ ਆਈਕਨ ਬਟਨ ਵੀ ਦਬਾ ਦਬਾ ਦਿਓ, ਤਾਂ ਕਿ ਅਸੀਂ ਜਿਹੜੀ ਡੇਲੀ ਰੋਜ਼ ਵੀਡੀਓ ਅਪਲੋਡ ਕਰਦੇ ਹਾਂ ਜੀ, ਤੁਹਾਨੂੰ ਸਾਰਿਆਂ ਨੂੰ ਉਹ ਮਿਲ ਸਕੇ, ਕੋਈ ਵੀ ਵੀਡੀਓ ਸਾਡੀ ਮਿਸ ਨਾ ਹੋ ਸਕੇ। ਲਓ ਜੀ, ਅੱਜ ਅਸੀਂ ਸ਼ੁਰੂ ਕਰਨ ਲੱਗੇ ਹਾਂ ਕੱਟ ਪੀਸ ਦੀ ਨਿਊ ਵੀਡੀਓ। ਇਹਦੇ ਵਿੱਚ ਫਸਟ ਪੀਸ ਰਹੂਗਾ, ਦੇਖੋ ਇਹ ਰਸ਼ੀਆ ਦਾ ਕਾਟਨ ਲਾਉਣ ਹੈ। ਜਿਹੜਾ ਪੀਸ ਰਹੂਗਾ ਇਹ ਦੋ ਮੀਟਰ ਦੀ ਕੱਟ ਰਹੂਗੀ। ਰਸ਼ੀਆ ਦਾ ਕਾਟਨ ਲਾਉਣ ਹੈ, ਦੋ ਮੀਟਰ ਦੀ ਕੱਟ ਰਹੂਗੀ ਪੀਸ ਦੀ। ਪ੍ਰਿੰਟ ਤੁਸੀਂ ਦੇਖ ਸਕਦੇ ਹੋ, ਤੁਹਾਨੂੰ ਨੇੜੇ ਕਰਕੇ ਅਸੀਂ ਪ੍ਰਿੰਟ ਦਿਖਾ ਸਕਦੇ ਹਾਂ। ਬਲੈਕ ਕਾਰਬਨ ਕਲਰ ਹੈ ਜੀ ਇਹ। ਆ ਦੋ ਮੀਟਰ ਰਹੂਗੀ ਕੱਟ, ਤਾਂ ਇਹਦਾ ਪ੍ਰਾਈਸ ਰਹੂਗਾ ਤੁਹਾਨੂੰ ਇੱਕ ਸੌ ਪੰਦਰਾਂ ਰੁਪਏ ਮੀਟਰ ਪਊਗਾ ਇਹਦਾ ਪ੍ਰਾਈਸ। ਰਸ਼ੀਆ ਦਾ ਬ੍ਰਾਂਡ ਦਾ ਸੂਟ ਆ ਜੀ। ਸਾਰੇ ਜਿਹੜੇ ਕੱਟ ਪੀਸ ਰਹਿਣਗੇ ਉਹ ਬ੍ਰਾਂਡ ਦੇ ਰਹਿਣਗੇ, B L M ਤੇ ਰਸ਼ੀਆ ਬ੍ਰਾਂਡ ਦੇ ਰਹਿਣਗੇ। ਇਹ ਫਸਟ ਪੀਸ ਸੀਗਾ ਬਲੈਕ ਕਲਰ ਦਾ। ਅਗਲਾ ਪੀਸ ਦੇਖੋ ਤੁਸੀਂ, ਦੇਖੋ ਇੱਕ ਇਹ ਵਾਲਾ ਪ੍ਰਿੰਟ ਆਊਗਾ ਜੀ। ਦੇਖੋ ਕਿੰਨੀ ਪਿਆਰੀ ਪ੍ਰਿੰਟਿੰਗ ਹੈ ਸੂਟ ਦੀ। ਇਹ ਵਾਲਾ ਤੁਹਾਨੂੰ ਜਿਹੜਾ ਪੀਸ ਮਿਲੂਗਾ ਇਹ ਚਾਰ ਮੀਟਰ ਕੱਪੜਾ ਰਹੂਗਾ ਜੀ, ਠੀਕ ਹੈ। ਤੁਹਾਡਾ ਪੂਰਾ ਕੰਪਲੀਟ ਸੂਟ ਵੀ ਬਣ ਸਕਦਾ, ਪੂਰਾ ਕੰਪਲੀਟ ਸੂਟ ਵੀ ਬਣ ਸਕਦਾ। ਪ੍ਰਿੰਟ ਤੁਸੀਂ ਦੇਖ ਸਕਦੇ ਹੋ, ਬੜੀ ਪਿਆਰੀ ਜੀ ਪ੍ਰਿੰਟਿੰਗ ਹੈ ਇਹਦੀ। ਇਹ ਰਸ਼ੀਆ ਦਾ ਕਾਟਨ ਲਾਉਣ ਹੈ। ਦੇਖੋ ਤੁਸੀਂ ਦੇਖ ਸਕਦੇ ਹੋ ਲਿਖਿਆ ਹੋਇਆ ਉੱਪਰ ਰਸ਼ੀਆ ਦਾ ਕਾਟਨ ਲਾਉਣ ਹੈ। ਸਟੈਮ ਕਲਰ ਦੇਖੋ ਤੁਸੀਂ ਤੇ ਪ੍ਰਿੰਟਿੰਗ ਦੇਖੋ, ਬੜੀ ਪਿਆਰੀ ਜੀ ਇਹਦੀ ਪ੍ਰਿੰਟਿੰਗ ਰਹੂਗੀ, ਠੀਕ ਹੈ ਜੀ। ਬੜੀ ਪਿਆਰੀ ਜੀ ਰਹੂਗੀ ਇਹਦੀ ਪ੍ਰਿੰਟਿੰਗ। ਚਾਰ ਮੀਟਰ ਰਹੂਗਾ ਇਹ ਸਟੱਫ ਤੇ ਸਾਡੇ ਕੋਲੋਂ ਤੁਸੀਂ ਇਹ ਬਾਈ ਕਰ ਸਕਦੇ ਹੋ। ਚਾਰ ਮੀਟਰ ਕੰਪਲੀਟ ਤੁਹਾਡਾ ਸੂਟ ਵੀ ਬਣ ਸਕਦਾ। ਅਗਲਾ ਪੀਸ ਤੁਹਾਨੂੰ ਦਿਖਾਉਣ ਲੱਗੀ ਹਾਂ। ਅਗਲਾ ਪੀਸ ਦੇਖੋ ਜੀ, ਦੇਖੋ ਇੱਕ ਇਹ ਵਾਲਾ ਪੀਸ ਆਊਗਾ। ਇਹ B L M ਦਾ ਪੀਸ ਹੈ ਜੀ, ਤੁਹਾਨੂੰ ਲਿਖਿਆ ਹੋਇਆ ਅਸੀਂ ਦਿਖਾ ਸਕਦੇ ਹਾਂ। ਬ੍ਰਾਂਡ ਦਾ ਪੀਸ ਰਹੂਗਾ B L M ਦਾ, ਠੀਕ ਹੈ ਜੀ। ਇਹ ਢਾਈ ਮੀਟਰ ਰਹੂਗੀ ਕੱਟ ਇਹਦੀ। ਇਹਦੇ ਵਿੱਚ ਦੋ ਪੀਸ ਹੈ, ਇੱਕ ਪੀਸ ਰਹੂਗਾ ਤਿੰਨ ਮੀਟਰ ਤੇ ਦੂਸਰਾ ਪੀਸ ਰਹੂਗਾ ਢਾਈ ਮੀਟਰ, ਠੀਕ ਹੈ। ਸਾਡੇ ਕੋਲ ਦੋ ਪੀਸ ਵੀ ਤੁਸੀਂ ਲੈ ਸਕਦੇ ਹੋ, ਕੰਪਲੀਟ ਸੂਟ ਵੀ ਤੁਸੀਂ ਬਣਾ ਸਕਦੇ ਹੋ। ਦੋ ਪੀਸ ਲੈ ਕੇ ਸਾਡੇ ਕੋਲੋਂ ਤੁਸੀਂ ਕੰਪਲੀਟ ਸੂਟ ਵੀ ਬਣਾ ਸਕਦੇ ਹੋ। ਪ੍ਰਿੰਟ ਤੁਸੀਂ ਦੇਖ ਸਕਦੇ ਹੋ, ਬੜਾ ਪਿਆਰਾ ਜਿਹਾ ਪ੍ਰਿੰਟ ਹੈ, ਨਿਊ ਜੀ ਡਿਜ਼ਾਈਨਿੰਗ ਹੈ ਪ੍ਰਿੰਟਿੰਗ ਦੀ। ਦੇਖੋ ਕੱਲਾ ਸ਼ਰਟ ਪੀਸ ਲੈਣਾ ਚਾਹੁੰਦੇ ਹੋ ਤਾਂ ਤੁਸੀਂ ਕੱਲਾ ਸਾਡੇ ਕੋਲੋਂ ਸ਼ਰਟ ਪੀਸ ਵੀ ਲੈ ਸਕਦੇ ਹੋ, ਠੀਕ ਹੈ ਜੀ। ਇੱਕ ਇਹ ਵਾਲਾ ਪੀਸ ਆਊਗਾ, ਇਹ ਵੀ ਰਸ਼ੀਆ ਦਾ ਕਾਟਨ ਲਾਉਣ ਹੈ। ਦੇਖੋ ਤੁਹਾਨੂੰ ਦਿਖਾ ਸਕਦੇ ਹਾਂ ਅਸੀਂ, ਰਸ਼ੀਆ ਦਾ ਕਾਟਨ ਲਾਉਣ ਹੈ। ਪ੍ਰਿੰਟ ਦੇਖੋ ਕਿੰਨਾ ਪਿਆਰਾ, ਠੀਕ ਹੈ ਜੀ। ਪ੍ਰਿੰਟ ਬਹੁਤ ਹੀ ਜ਼ਿਆਦਾ ਪਿਆਰਾ, ਪੌਣੇ ਚਾਰ ਮੀਟਰ ਇਹ ਰਹੂਗਾ ਕੱਪੜਾ। ਠੀਕ ਹੈ ਜੀ, ਪੌਣੇ ਚਾਰ ਮੀਟਰ ਰਹੂਗਾ ਇਹ ਸਟੱਫ। ਤੁਹਾਡਾ ਕੰਪਲੀਟ ਸੂਟ ਵੀ ਬਣ ਸਕਦਾ ਇਹਦਾ। ਜਿਹੜੀਆਂ ਭੈਣਾਂ ਮੇਰੀਆਂ ਦੇ ਘੱਟ ਕੱਪੜਾ ਲੱਗਦਾ, ਉਹਨਾਂ ਦਾ ਪੂਰਾ ਕੰਪਲੀਟ ਸੂਟ ਬਣ ਸਕਦਾ, ਜਾਂ ਅਸੀਂ ਥੋੜ੍ਹੀ ਜਿਹੀ ਹਲਕੀ ਜਿਹੀ ਸਲਵਾਰ ਪਾਉਣੀ ਪਸੰਦ ਕਰਦੇ ਹਾਂ, ਤਾਂ ਇਸ ਕਰਕੇ ਤੁਹਾਡਾ ਪੌਣੇ ਚਾਰ ਮੀਟਰ ਦਾ ਕੰਪਲੀਟ ਸੂਟ ਬਣ ਸਕਦਾ। ਇਹ ਵਾਲਾ ਸੂਟ ਰਹੂਗਾ ਪੌਣੇ ਚਾਰ ਮੀਟਰ ਕੱਟ, ਇੱਕ ਸੌ ਪੰਦਰਾਂ ਰੁਪਏ ਮੀਟਰ ਤੁਹਾਨੂੰ ਪਰ ਪੀਸ ਪਊਗਾ, ਇੱਕ ਸੌ ਪੰਦਰਾਂ ਰੁਪਏ ਤੁਹਾਨੂੰ ਮੀਟਰ ਪਊਗਾ ਜੀ। ਠੀਕ ਹੈ ਜੀ। ਅਗਲਾ ਪੀਸ ਆਊਗਾ, ਦੇਖੋ ਇਹ ਵੀ ਤੁਸੀਂ ਪ੍ਰਿੰਟਿੰਗ ਦੇਖੋ ਕਿੰਨੀ ਪਿਆਰੀ ਪ੍ਰਿੰਟਿੰਗ ਹੈ। ਠੀਕ ਹੈ ਜੀ। ਇਹ ਵੀ B L M ਦਾ ਪੀਸ ਰਹੂਗਾ, B L M ਦਾ ਪੀਸ ਰਹੂਗਾ ਜੀ। ਇਹ ਲਿਖਿਆ ਹੋਇਆ ਤੁਸੀਂ ਦੇਖ ਸਕਦੇ ਹੋ। ਜਿਹੜਾ ਇਹ ਸਟਾਫ ਰਹੂਗਾ, ਇਹ ਇਸ ਤਰ੍ਹਾਂ ਦਾ ਸਟਾਫ ਹੈ, ਮੋਡਾਲ ਕਾਟਨ ਹੈ ਜੀ। ਸਟਾਫ ਰਹੂਗਾ ਜਿਸ ਤਰ੍ਹਾਂ ਆਪਣਾ ਰਿਓਨ ਸਟਾਫ ਆਉਂਦਾ ਨਾ, ਇਸ ਤਰ੍ਹਾਂ ਦਾ ਸਟਾਫ ਰਹੂਗਾ। ਇਹ ਹਲਕਾ ਜਿਹਾ ਠੰਡਾ ਜਿਹਾ ਸਟਾਫ ਰਹੂਗਾ, ਪਰ ਐਦਾਂ ਨਹੀਂ ਹੋਊਗਾ ਵੀ ਇਹ ਜਿਹੜਾ ਕੱਪੜਾ ਸ਼ਰਿੰਕ ਹੋ ਜਾਊਗਾ, ਕਿਉਂਕਿ ਇਹ B L M ਦਾ। ਤੇ ਇਹਦੇ ਵਿੱਚ ਤੁਹਾਨੂੰ ਇੱਕ ਪੀਸ ਹੋਰ ਮਿਲ ਜੂਗਾ। ਜੇ ਤੁਸੀਂ ਇੱਕ ਪੀਸ ਲੈਣਾ ਚਾਹੁੰਦੇ ਹੋ ਤਾਂ ਤੁਸੀਂ ਇੱਕ ਪੀਸ ਲੈ ਸਕਦੇ ਹੋ, ਦੋ ਲੈਣਾ ਚਾਹੁੰਦੇ ਹੋ ਤਾਂ ਸਾਡੇ ਕੋਲੋਂ ਦੋ ਵੀ ਬਾਈ ਕਰ ਸਕਦੇ ਹੋ। ਦੇਖੋ ਇਹਦੇ ਵਿੱਚ ਤੁਹਾਨੂੰ ਇੱਕ ਹੋਰ ਪੀਸ ਮਿਲ ਜੂਗਾ ਜੀ। B L M ਦਾ ਪੀਸ ਹੈ, ਮੋਡਾਲ ਕਾਟਨ ਹੈ, ਇਸ ਤਰ੍ਹਾਂ ਦਾ ਸਟਾਫ ਰਹੂਗਾ ਜਿਸ ਤਰ੍ਹਾਂ ਇਹ ਰਿਓਨ ਸਟਾਫ ਹੁੰਦਾ ਜੀ। ਠੀਕ ਹੈ ਜੀ। ਇਹਦੀ ਤੁਸੀਂ ਫਰੋਕ ਵੀ ਬਣਾ ਸਕਦੇ ਹੋ, ਬੜੀ ਪਿਆਰੀ ਜੀ ਫਰੋਕ ਰੈਡੀ ਹੋਣੀ ਹੈ ਇਹਦੀ। ਇਸ ਤੋਂ ਅਗਲਾ ਪੀਸ ਤੁਹਾਨੂੰ ਦਿਖਾਉਣ ਲੱਗੇ ਆ। ਦੇਖੋ ਜੀ, ਛੋਟੀ ਛੋਟੀ ਪ੍ਰਿੰਟਿੰਗ ਦੇ ਵਿੱਚ ਪੀਸ ਹੈ। ਤੁਸੀਂ ਇਹਨੂੰ ਆਫ ਵਾਈਟ ਬਾਟਮ ਦੇ ਨਾਲ ਵੀ ਬਣਵਾ ਸਕਦੇ ਹੋ। ਲੈਸ ਲਗਾ ਕੇ ਆਫ ਵਾਈਟ ਬਾਟਮ ਦੇ ਨਾਲ ਤੁਸੀਂ ਇਸ ਨੂੰ ਡਿਜ਼ਾਈਨਰ ਪੀਸ ਬਣਾ ਸਕਦੇ ਹੋ। ਡਿਜ਼ਾਈਨ ਦੇਖ ਸਕਦੇ ਹੋ ਤੁਸੀਂ। ਠੀਕ ਹੈ ਜੀ। ਇਹ ਵੀ B L M ਦਾ ਪੀਸ ਰਹੂਗਾ। ਠੀਕ ਹੈ ਜੀ, B L M ਦਾ ਪੀਸ ਰਹੂਗਾ ਇਹ ਵੀ। ਪ੍ਰਿੰਟ ਦੇਖੋ ਕਿੰਨਾ ਪਿਆਰਾ। ਆਫ ਵਾਈਟ ਸਲਵਾਰ ਲਗਾ ਕੇ ਤੁਸੀਂ ਇਹਨੂੰ ਲੈਸ ਲਗਾ ਕੇ ਡਿਜ਼ਾਈਨਰ ਸ਼ਰਟ ਪੀਸ ਤਿਆਰ ਕਰ ਸਕਦੇ ਹੋ। ਤੁਹਾਨੂੰ ਇਹਦੇ ਵਿੱਚ ਦੋ ਪੀਸ ਮਿਲ ਜਾਣਗੇ। ਜੇ ਤੁਸੀਂ ਪੂਰਾ ਕੰਪਲੀਟ ਸੂਟ ਲੈਣਾ ਚਾਹੁੰਦੇ ਹੋ ਤਾਂ ਉਹ ਵੀ ਸਾਡੇ ਕੋਲੋਂ ਲੈ ਸਕਦੇ ਹੋ। ਠੀਕ ਹੈ ਜੀ, ਦੋ ਪੀਸ ਮਿਲ ਜਾਣਗੇ ਤੁਹਾਨੂੰ ਇਹਦੇ ਵਿੱਚ, ਤਾਂ ਪੂਰਾ ਕੰਪਲੀਟ ਸੂਟ ਵੀ ਤੁਸੀਂ ਬਣਾ ਸਕਦੇ ਹੋ। ਅਗਲਾ ਅਗਲਾ ਦੇਖੋ ਪੀਸ। ਦੇਖੋ ਇਹ ਵੀ ਛੋਟੀ ਛੋਟੀ ਪ੍ਰਿੰਟਿੰਗ ਹੈ। ਐਦਾਂ ਦਾ ਪੀਸ ਅਸੀਂ ਆਪਣੀਆਂ ਮੰਮੀਆਂ ਦਾਦੀਆਂ ਲਈ ਵੀ ਲੈ ਸਕਦੇ ਹੋ। ਕਲਰ ਕਾਫੀ ਲਾਈਟ ਆ ਰਿਹਾ, ਪਰ ਪਿਆਰਾ ਜਿਹਾ ਲਾਈਟ ਜਿਹਾ ਗ੍ਰੇ ਕਲਰ ਹੈ, ਥੋੜਾ ਜਿਹਾ ਡਾਰਕ ਸ਼ੇਡ ਆਊਗਾ ਇਹਦਾ ਜੀ। ਠੀਕ ਹੈ ਜੀ। ਪ੍ਰਿੰਟ ਛੋਟਾ ਛੋਟਾ ਜਿਹਾ ਪ੍ਰਿੰਟ ਹੈ ਜੀ ਇਹਦਾ। ਦੇਖੋ ਤੁਹਾਨੂੰ ਨੇੜੋਂ ਕਰਕੇ ਅਸੀਂ ਪ੍ਰਿੰਟ ਦਿਖਾਉਂਦੇ ਹਾਂ। ਛੋਟਾ ਛੋਟਾ ਜਿਹਾ ਪ੍ਰਿੰਟ ਹੈ ਇਹਦਾ, ਬੜਾ ਪਿਆਰਾ ਜਿਹਾ।
ਇਹਦੇ ਵਿੱਚ ਵੀ ਤੁਹਾਨੂੰ ਦੋ ਦੋ ਪੀਸ ਮਿਲ ਜਾਣਗੇ, ਢਾਈ ਢਾਈ ਮੀਟਰ ਦੀ ਕੱਟ ਰਹੂਗੀ। ਕੰਪਲੀਟ ਸੂਟ ਵੀ ਤੁਸੀਂ ਬਣਾ ਸਕਦੇ ਹੋ। ਇਹ ਵੀ B L M ਦਾ ਪੀਸ ਰਹੂਗਾ ਜੀ, ਦੇਖੋ, ਠੀਕ ਹੈ ਜੀ। ਇਹ ਵੀ ਬ੍ਰਾਂਡ ਦਾ ਪੀਸ ਹੈ। ਇਹਦੀ ਜਿਹੜੀ ਪ੍ਰਾਈਸ ਰਹੂਗੀ ਉਹ ਰਹੂਗੀ ਦੋ ਸੌ ਨੱਬੇ ਰੁਪਏ ਢਾਈ ਮੀਟਰ ਪੀਸ ਦੀ। ਪਰ ਮੀਟਰ ਦੇ ਹਿਸਾਬ ਨਾਲ ਤੁਹਾਨੂੰ ਇੱਕ ਸੌ ਪੰਦਰਾਂ ਰੁਪਏ ਮੀਟਰ ਪਊਗਾ। ਇੱਕ ਇਹ ਵਾਲਾ ਆ ਗਿਆ ਜੀ, ਇਹ ਵੀ ਬੜਾ ਲਾਈਟ ਜਿਹਾ ਕਲਰ ਹੈ, ਬੜਾ ਪਿਆਰਾ ਜਿਹਾ ਪ੍ਰਿੰਟ ਹੈ, ਦੇਖ ਸਕਦੇ ਹੋ ਤੁਸੀਂ ਇਹਦਾ ਪ੍ਰਿੰਟ। ਇਹ ਵੀ ਪੀਸ ਰਹੂਗਾ B L M ਦਾ, ਦੇਖੋ B L M ਦਾ ਪੀਸ ਰਹੂਗਾ। ਇਹਦੇ ਵਿੱਚ ਵੀ ਤੁਹਾਨੂੰ ਇੱਕ ਹੋਰ ਪੀਸ ਮਿਲ ਜੂਗਾ। ਤੁਸੀਂ ਕੰਪਲੀਟ ਸੂਟ ਲੈਣਾ ਚਾਹੁੰਦੇ ਹੋ ਤਾਂ ਸਾਡੇ ਕੋਲੋਂ ਕੰਪਲੀਟ ਸੂਟ ਵੀ ਲੈ ਸਕਦੇ ਹੋ, ਠੀਕ ਹੈ ਜੀ। ਦੋਨੋਂ ਪੀਸ ਤੁਹਾਨੂੰ ਸੇਮ ਮਿਲਣਗੇ ਸਾਡੇ ਕੋਲੋਂ। ਜੇ ਤੁਸੀਂ ਦੋ ਪੀਸ ਲੈਣਾ ਚਾਹੁੰਦੇ ਹੋ ਤਾਂ ਦੋ ਪੀਸ ਵੀ ਲੈ ਸਕਦੇ ਹੋ ਜੀ, ਠੀਕ ਹੈ ਜੀ। ਅਗਲਾ ਸੂਟ ਦੇਖੋ ਤੁਸੀਂ, ਅਗਲਾ ਪੀਸ ਇਹ ਰਹੂਗੀ ਢਾਈ ਮੀਟਰ ਕੱਟ, ਠੀਕ ਹੈ ਜੀ। ਇਹ ਵੀ ਰਹੂਗਾ B L M ਦਾ ਪੀਸ ਰਹੂਗਾ, ਬੜਾ ਪਿਆਰਾ ਜਿਹਾ ਪੀਸ ਹੈ। ਦੇਖੋ B L M ਦਾ ਪੀਸ ਰਹੂਗਾ, ਬੜਾ ਪਿਆਰਾ ਜਿਹਾ ਪੀਸ ਹੈ, ਬੜੀ ਸ਼ਰਟ ਪੀਸ ਬੜੀ ਪਿਆਰੀ ਜੀ ਰੈਡੀ ਹੋਣੀ ਹੈ। ਇਹ ਢਾਈ ਮੀਟਰ ਰਹੂਗੀ ਕੱਟ, ਸਟਾਫ ਇਸ ਤਰ੍ਹਾਂ ਦਾ ਜਿਵੇਂ ਰਿਓਨ ਸਟਾਫ ਹੁੰਦਾ ਜੀ, ਠੀਕ ਹੈ। ਬੜਾ ਪਿਆਰਾ ਜਿਹਾ ਠੰਡਾ ਜਿਹਾ ਸਟਾਫ ਹੈ ਜੀ। ਇਹ ਪ੍ਰਿੰਟਿੰਗ ਤੁਸੀਂ ਦੇਖ ਸਕਦੇ ਹੋ, ਬੜੀ ਪਿਆਰੀ ਜੀ ਪ੍ਰਿੰਟਿੰਗ ਹੈ। ਇਸ ਤੋਂ ਅੱਗੇ ਰਹੂਗਾ ਇਹ ਵਾਲਾ ਪੀਸ, ਦੇਖੋ ਇਹ ਵੀ ਇਸ ਤਰ੍ਹਾਂ ਦਾ ਸਟਾਫ ਹੈ, B L M ਦਾ ਪੀਸ ਰਹੂਗਾ। ਸਟਾਫ ਇਸ ਤਰ੍ਹਾਂ ਦਾ ਰਹੂਗਾ ਜਿੱਦਾਂ ਰਿਓਨ ਸਟਾਫ ਹੋਵੇ। ਇੱਕ ਇਹ ਵਾਲਾ ਤੁਹਾਨੂੰ ਕਲਰ ਮਿਲ ਜੂਗਾ। ਇਹਦੇ ਵਿੱਚ ਵੀ ਤੁਹਾਨੂੰ ਦੋ ਪੀਸ ਮਿਲ ਜਾਣਗੇ। ਜੇ ਸਾਡੇ ਕੋਲੋਂ ਇੱਕ ਪੀਸ ਬਾਏ ਕਰਨਾ ਚਾਹੁੰਦੇ ਹੋ ਤਾਂ ਇੱਕ ਮਿਲ ਜੂਗਾ, ਦੋ ਕਰਨਾ ਚਾਹੁੰਦੇ ਹੋ ਤਾਂ ਦੋ ਮਿਲ ਜਾਣਗੇ ਜੀ। ਇੱਕ ਇਹ ਵਾਲਾ ਪੀਸ ਰਹੂਗਾ ਜੀ, ਠੀਕ ਹੈ ਜੀ। ਤੁਹਾਨੂੰ ਦੋ ਪੀਸ ਮਿਲ ਜਾਣਗੇ ਇਹਦੇ ਵਿੱਚੋਂ। ਤੇ ਪੀਸ ਢਾਈ ਮੀਟਰ ਕੱਟ ਦੀ ਪ੍ਰਾਈਸ ਰਹੂਗੀ ਦੋ ਸੌ ਨੱਬੇ ਰੁਪਏ, ਇੱਕ ਸੌ ਪੰਦਰਾਂ ਰੁਪਏ ਮੀਟਰ ਦੇ ਹਿਸਾਬ ਨਾਲ ਤੁਹਾਨੂੰ ਮਿਲੂਗਾ। ਜੇ ਤੁਸੀਂ ਦੋ ਪੀਸ ਲਓਗੇ ਇਕੱਠੇ ਤਾਂ ਤੁਹਾਨੂੰ ਪੰਜ ਸੌ ਪਝੱਤਰ ਦੇ ਵਿੱਚ ਦੋ ਪੀਸ ਮਿਲਣਗੇ ਜੀ। ਪੰਜ ਸੌ ਪਝੱਤਰ ਦੇ ਵਿੱਚ ਮਿਲਣਗੇ ਤੁਹਾਨੂੰ ਦੋ ਪੀਸ, ਠੀਕ ਹੈ। ਇਹਦੇ ਵਿੱਚ ਇੱਕ ਕਲਰ ਤੁਹਾਨੂੰ ਹੋਰ ਮਿਲ ਜੂਗਾ। ਦੇਖੋ ਇੱਕ ਇਹ ਵਾਲਾ ਕਲਰ ਆਊਗਾ। ਪ੍ਰਿੰਟ ਦੇਖੋ ਕਿੰਨਾ ਪਿਆਰਾ ਲਾਈਨਾਂ ਵਾਲਾ ਪ੍ਰਿੰਟ ਹੈ, ਡਿਜ਼ਾਈਨਿੰਗ ਬੜੀ ਪਿਆਰੀ ਹੈ, ਠੀਕ ਹੈ। ਸਟਾਫ ਇਸ ਤਰ੍ਹਾਂ ਦਾ ਰਹੂਗਾ ਜਿੱਦਾਂ ਰਿਓਨ ਸਟਾਫ ਹੁੰਦਾ, ਪਰ ਐਦਾਂ ਨਹੀਂ ਹੈਗਾ ਕਿ ਸ਼ਰਿੰਕ ਹੋਣ ਵਾਲਾ ਸਟਾਫ ਹੈ, ਬਹੁਤ ਵਧੀਆ ਸਟਾਫ ਹੈ ਜੀ। ਇਹ ਤੁਹਾਨੂੰ ਇੱਕ ਪੀਸ ਹੀ ਮਿਲੂਗਾ, ਦੋ ਸੌ ਨੱਬੇ ਰੁਪਏ ਦੇ ਵਿੱਚ ਤੁਹਾਨੂੰ ਪੀਸ ਮਿਲੂਗਾ।
ਠੀਕ ਹੈ ਜੀ, ਇੱਕ ਸੌ ਪੰਦਰਾਂ ਰੁਪਏ ਮੀਟਰ ਦੇ ਹਿਸਾਬ ਨਾਲ। ਜੇਕਰ ਤੁਹਾਨੂੰ ਇਹਨਾਂ ਪੀਸਾਂ ਵਿੱਚੋਂ ਕੋਈ ਵੀ ਪੀਸ ਪਸੰਦ ਆਉਂਦਾ ਹੈ ਤਾਂ ਤੁਹਾਨੂੰ ਤੁਸੀਂ ਸਾਨੂੰ ਸਕਰੀਨਸ਼ਾਟ ਲੈ ਕੇ ਸਾਡੇ ਕੋਲੋਂ ਬਾਏ ਕਰ ਸਕਦੇ ਹੋ। ਤੁਹਾਨੂੰ ਸਕਰੀਨ ਦੇ ਉੱਪਰ ਸਾਡਾ WhatsApp number mention ਕੀਤਾ ਗਿਆ, ਤੁਸੀਂ ਉਸ ਨੰਬਰ ਉੱਪਰ ਸਾਨੂੰ ਕੰਟੈਕਟ ਕਰ ਸਕਦੇ ਹੋ, ਸਾਨੂੰ ਮੈਸੇਜ ਵੀ ਕਰ ਸਕਦੇ ਹੋ। ਠੀਕ ਹੈ ਜੀ। ਜਿਹੜੀ ਪੇਮੈਂਟ ਹੋਊਗੀ ਉਹ ਗੂਗਲ ਪੇ ਹੋਊਗੀ, ਸਾਡੇ ਕੋਲੇ ਕੈਸ਼ ਔਨ ਡਿਲੀਵਰੀ ਜਿਹੜੀ ਅਵੇਲੇਬਲ ਨਹੀਂ ਹੈ ਜੀ। ਪਲੀਜ਼ ਜੇਕਰ ਤੁਹਾਨੂੰ ਮੇਰੀ ਵੀਡੀਓ ਪਸੰਦ ਆਈ ਹੋਵੇ, ਲਾਈਕ ਕਰਿਓ ਤੇ ਮੇਰੀ ਵੀਡੀਓ ਨੂੰ ਸ਼ੇਅਰ ਕਰਿਓ ਤਾਂ ਕਿ ਜਿਹੜੀਆਂ ਹੋਰ ਭੈਣਾਂ ਵੀ ਮੇਰੀਆਂ ਇਸ ਵੀਡੀਓ ਨੂੰ ਦੇਖ ਸਕਣ ਤੇ ਸਾਡੇ ਕੋਲ ਜਿਹੜੇ ਇੱਦਾਂ ਦੇ ਪੀਸ, ਕੱਟ ਪੀਸ ਹੈ, ਉਹ ਲੈ ਸਕਣ ਜੀ। ਤੇ ਮੇਰੇ ਚੈਨਲ ਨੂੰ ਸਬਸਕ੍ਰਾਈਬ ਕਰਿਓ। ਠੀਕ ਹੈ ਜੀ, ਧੰਨਵਾਦ, thank you ਜੀ।